ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਸਤਿਗੁਰਾਂ ਦੇ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਚੌਥੇ ਪਾਤਸ਼ਾਹ ਜੀ ਦੇ 19ਵੇਂ ਸ਼ਲੋਕ ਆਰੰਭ ਹੁੰਦੇ ਹਨ। 311 ਅੰਗ ਤੇ ਸਤਿਗੁਰੂ ਦੇ ਭਾਈ ਇਹ ਸ਼ਲੋਕ ਸੁਭਾਇਮਾਨ ਹਨ। ਪਾਤਸ਼ਾਹ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹੋਏ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਚੌਥਾ। ਜਿਨ੍ਹਾਂ ਅੰਦਰ ਉਮਰ ਥਲ, ਸੇਈ ਜਾਣਨ ਸੂਲੀਆ। ਹਰ ਜਾਣੈ ਸੇਈ ਬਿਰਹੋ, ਹਉ ਤਿਨ ਵਿਟੋਂ ਸਦ ਭੁਮ ਘੋਲੀਆ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਸਤਿਗੁਰੂ ਜੀ ਆਈਏ ਸ਼ਲੋਕ ਵਿੱਚ ਬਚਨ ਕਰਦੇ ਹਨ। ਉਹਦੀ ਤਾਂਘ ਬਾਰੇ, ਮਾਲਕ ਦੇ ਸੱਚੇ ਪ੍ਰੇਮ ਬਾਰੇ ਮਹਾਰਾਜ ਜੀ ਬਚਨ ਕਰਦੇ ਹਨ। ਜਿਨ੍ਹਾਂ ਅੰਦਰ ਉਮਰ ਥਲ, ਸੇਈ ਜਾਣਨ ਸੂਲੀਆਂ। ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਦੇ ਅੰਦਰ, ਜਿਨ੍ਹਾਂ ਮਨੁੱਖਾਂ ਦੇ, ਜਿਨ੍ਹਾਂ ਜਗਿਆਸੂਆਂ ਦੇ, ਭਗਤ ਜਨਾਂ ਦੇ, ਸਤਿਪੁਰਸ਼ਾਂ ਦੇ ਅੰਦਰ ਮਹਾਰਾਜ ਜੀ ਕਹਿੰਦੇ ਉਹ ਮਾਲਕ ਦੇ ਵਿਛੋੜੇ ਦੀ ਤਾਂਘ ਹੁੰਦੀ ਆ। ਜਿਸ ਤਰ੍ਹਾਂ ਕਹਿੰਦੇ ਉਮਰ ਥਲ, ਇੱਕ ਸਰੀਰ ਦੇ ਅੰਦਰ ਫੋੜਾ ਹੁੰਦਾ ਹੈ, ਜਿਹਦਾ ਮਹਾਰਾਜ ਜੀ ਕਹਿੰਦੇ ਪੀੜਾ ਜਿਹੜੀ ਹੈ ਨਾ, ਦਰਦ ਹੈ, ਉਹ ਰੋਗੀ ਨੂੰ ਹੀ ਪਤਾ ਹੁੰਦੀ ਹੈ ਕਿੰਨੀ ਤੇਜ਼ ਹੁੰਦੀ ਹੈ।
ਮਹਾਰਾਜ ਜੀ ਕਹਿੰਦੇ ਕਿਸੇ ਮਨੁੱਖ ਦੇ ਅੰਦਰ ਉਮਲ ਥਲ, ਮਹਾਰਾਜ ਜੀ ਕਹਿੰਦੇ ਫੁੱਟ ਆਏ ਹਿਰਦੇ ਦੇ ਅੰਦਰ। ਮਹਾਰਾਜ ਜੀ ਕਹਿੰਦੇ ਮਨੁੱਖ ਦੇ ਸਰੀਰ ਅੰਦਰ ਇੱਕ ਫੋੜਾ ਉਪਜ ਆਏ, ਫੋੜਾ ਦੇ ਜਿਹੜੇ ਦੁੱਖ ਹੈ ਨਾ, ਮਹਾਰਾਜ ਜੀ ਕਹਿੰਦੇ ਦਰਦ ਹੈ, ਉਹਦੀ ਪੀੜਾ ਹੈ। ਮਹਾਰਾਜ ਜੀ ਕਹਿੰਦੇ ਸੀ ਜਾਣੇ ਸੂਲੀਆ, ਕਹਿੰਦੇ ਉਹ ਮਨੁੱਖ ਹੀ ਜਾਣਦਾ ਜਿਹੜਾ ਰੋਗੀ ਹੁੰਦਾ, ਜਿਹਨੂੰ ਉਹ ਤਕਲੀਫ ਹੁੰਦੀ ਹੈ। ਦੂਜਾ ਨਹੀਂ ਦੱਸ ਸਕਦਾ ਆਣ ਕੇ ਕਿ ਉਹਨੂੰ ਕੀ ਪੀੜਾ ਹੈ, ਕਿੰਨਾ ਦਰਦ ਹੈ। ਜਿਹਦੇ ਸਰੀਰ ਦੇ ਅੰਦਰ ਇਹ ਫੋੜਾ ਹੋਏ, ਮਹਾਰਾਜ ਜੀ ਕਹਿੰਦੇ ਉਹੀ ਉਹ ਦੁੱਖ ਨੂੰ ਮਹਿਸੂਸ ਕਰਦਾ, ਦੁੱਖ ਜਾਣਦਾ, ਕਿੰਨਾ ਦਰਦ ਹੈ, ਕਿੰਨਾ ਦੁੱਖ ਹੈ, ਤਕਲੀਫ ਹੈ। ਸੀ ਜਾਣਨ ਸੂਲੀਆ ਹਰ ਜਾਣੈ ਸੇਈ ਬਿਰਹੋ, ਹਉ ਤਿਨ ਵਿਟੋਂ ਸਦ ਘੁੰਮ ਘੋਲੀਆ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਬਿਰਹੋ ਦਾ ਦੁੱਖ ਹੈ, ਹਰ ਜਾਣੈ ਸੇਈ ਬਿਰਹੋ ਵਿਛੋੜਾ। ਮਹਾਰਾਜ ਜੀ ਕਹਿੰਦੇ ਵਿਛੋੜੇ ਦਾ ਵੀ ਦੁੱਖ ਐਸਾ, ਮਹਾਰਾਜ ਜੀ ਕਹਿੰਦੇ ਜਿਨ ਹਰ ਜਾਣੈ ਸੇਈ ਬਿਰਹੋ ਹਉ ਤਿਨ ਵਿਟੋ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਸੱਚੇ ਪ੍ਰਭੂ ਦਾ, ਹਰੀ ਦਾ ਬਿਰਹੋ ਹੈ, ਹਿਰਦੇ ਦੇ ਵਿੱਚ ਵਿਛੋੜੇ ਦਾ ਵੱਡਾ ਦੁੱਖ ਹੈ, ਮਹਾਰਾਜ ਜੀ ਕਹਿੰਦੇ ਉਹੀ ਜਗਿਆਸੂ, ਉਹੀ ਮਨੁੱਖ ਦੱਸ ਸਕਦਾ, ਦੂਜਾ ਨਹੀਂ ਦੱਸ ਸਕਦਾ। ਕਹਿੰਦੇ ਉਹਨੂੰ ਹੀ ਪਤਾ ਕਿ ਵਿਛੋੜੇ ਦਾ ਦੁੱਖ ਸਹਿਣਾ ਕਿੰਨਾ ਔਖਾ ਹੈ। ਉਹੀ ਦੱਸ ਸਕਦਾ ਭਗਤ ਜਨ ਕਿ ਪ੍ਰਭੂ ਦੇ ਵਿਛੋੜੇ ਦਾ ਕਿੰਨਾ ਵੱਡਾ ਦੁੱਖ ਹੈ। ਬਿਰਹੋ ਹਉ ਤਿਨ ਵਿਟੋਂ ਸਦ ਘੁੰਮ ਘੋਲੀਆ। ਮਹਾਰਾਜ ਜੀ ਕਹਿੰਦੇ ਐਸੇ, ਮਹਾਰਾਜ ਜੀ ਕਹਿੰਦੇ ਗੁਰ ਪਿਆਰੇ ਤੋਂ, ਗੁਰਸਿੱਖ ਤੋਂ, ਸਤਿਗੁਰ ਤੋਂ, ਪਰਮੇਸ਼ਰ ਤੋਂ ਮਹਾਰਾਜ ਜੀ ਕਹਿੰਦੇ ਬਲਿਹਾਰ ਹਾਂ। ਵਿਟੋਂ ਸਦ ਘੁੰਮ ਘੋਲੀਆ। ਸਦਾ ਹੀ ਮਹਾਰਾਜ ਜੀ ਕਹਿੰਦੇ ਸਦਕੇ ਜਾਂਦੇ ਹਾਂ ਉਹਦੇ ਚਰਨਾਂ ਤੇ। ਮਹਾਰਾਜ ਜੀ ਕਹਿੰਦੇ ਆਪਣਾ ਸਰੀਰ ਮਨ ਤਨ ਅਰਪਣ ਕਰਦੇ ਹਾਂ। ਹਰ ਮੇਲੋ ਸੱਜਣ ਪੁਰਖ ਮੇਰਾ, ਸਿਰ ਤਿਨ ਵਿਟੋਂ ਤਲ ਰੋਲੀਆ। ਮਹਾਰਾਜ ਜੀ ਅਗਲੀ ਤੁਕ ਵਿੱਚ ਫਿਰ ਬਚਨ ਕਰਦੇ ਹਨ। ਮਹਾਰਾਜ ਜੀ ਕਹਿੰਦੇ ਬੇਨਤੀ ਕਰਦੇ ਹਨ, ਹਰੀ ਜੀਓ ਮੇਲ ਦੇਵੋ ਸਤ ਪਰਮੇਸ਼ਰ। ਹਰ ਮੇਲੋ ਸੱਜਣ ਪੁਰਖ, ਸੱਜਣ ਪੁਰਖ ਪਰਮੇਸ਼ਰ ਹੈ, ਪ੍ਰਭੂ ਹੈ। ਪੁਰਖ ਪ੍ਰਭੂ ਦਾ ਨਾਮ ਹੈ, ਪਰਮੇਸ਼ਰ ਦਾ। ਪਾਤਸ਼ਾਹ ਜੀ ਕਹਿੰਦੇ ਮਿਹਰ ਕਰੋ, ਕਿਰਪਾ ਕਰੋ, ਮੈਨੂੰ ਜਗਿਆਸੂ ਨੂੰ ਮਹਾਰਾਜ ਜੀ ਕਹਿੰਦੇ ਹਰੀ ਦੇ ਨਾਲ ਮੇਲ ਦਿਓ।
ਸੱਜਣ ਪੁਰਖ ਦੇ ਨਾਲ ਮੇਰਾ ਮਿਲਾਪ ਕਰ ਦੇਵੋ, ਜਿਹੜਾ ਮੇਰਾ ਮੇਲ ਕਰਾਏਗਾ। ਮਹਾਰਾਜ ਜੀ ਕਹਿੰਦੇ ਤਿਨ ਸਿਰ ਤਿਨ ਵਿਟੋਂ ਸਥਲ ਕੋ ਰੋਲੀਆ। ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਤੇ ਮਹਾਰਾਜ ਜੀ ਕਹਿੰਦੇ ਮਸਤਕ ਕੇ ਮਨ ਤਨ ਸੌਂਪ ਦਵਾਂਗੇ। ਮਹਾਰਾਜ ਜੀ ਕਹਿੰਦੇ ਉਹਦੇ ਪੈਰਾਂ ਥੱਲੇ ਸੀਸ ਰੱਖ ਦਵਾਂਗੇ। ਮਹਾਰਾਜ ਜੀ ਕਹਿ ਰਹੇ ਹਨ, ਕਹਿੰਦੇ ਐਸੇ ਗੁਰਮੁਖ ਦੇ ਜਿਹੜਾ ਉਹ ਹਰੀ ਦੇ ਨਾਲ, ਪੁਰਖ ਪਰਮੇਸ਼ਰ ਨਾਲ ਸਾਡਾ ਮੇਲ ਕਰਾ ਦੇਵੇ, ਉਹਦੇ ਨਾਲ ਮੇਲ ਦੇਵੇ, ਸਿਰ ਤਿੰਨ ਵਿਟੋਂ ਸਥਲ ਰੋਲੀਆ, ਉਹਦੇ ਚਰਨਾਂ ਤਲੇ ਸਾਡਾ ਭਾਵੇਂ ਸੀਸ ਵੀ ਰੁੱਲ ਜਾਵੇ, ਉਹਦੇ ਪੈਰਾਂ ਥੱਲੇ ਚਰਨਾਂ ਥੱਲੇ ਅਸੀਂ ਸੀਸ ਵੀ ਦੇ ਦੇਵਾਂਗੇ। ਜੋ ਸਿੱਖ ਗੁਰ ਕਾਰ ਕਮਾਵੈ ਹਉ ਗੁਲਮ ਤਿਨਾ ਕਾ ਗੋਲੀਆ। ਮਹਾਰਾਜ ਜੀ ਕਹਿੰਦੇ ਜਿਹੜੇ ਉਹਦੇ ਚਰਨਾਂ ਦੀ ਗੁਰਸਿੱਖ ਪਿਆਰੇ, ਪਾਤਸ਼ਾਹ ਜੀ ਕਹਿੰਦੇ ਕਾਰ ਕਮਾਉਂਦੇ ਹਨ, ਸੇਵਾ ਕਮਾਉਂਦੇ ਹਨ। ਜੋ ਸਿੱਖ ਗੁਰ ਕਾਰ ਕਮਾਵੈ, ਕਹਿੰਦੇ ਜੋ ਭਲਾ ਗੁਰਸਿੱਖ ਪਿਆਰਾ ਜੇ ਉਹਦੀ ਚਰਨਾਂ ਦੀ ਕਾਰ ਕਮਾਉਂਦਾ, ਸੇਵਾ ਕਰਦਾ, ਮੈਂ ਉਹਦਾ ਵੀ ਗੁਲਾਮ ਬਣ ਜਾਵਾਂ। ਮਹਾਰਾਜ ਜੀ ਕਹਿੰਦੇ ਉਹਦਾ ਗੁਲਾਮ, ਪਹਿਲੋਂ ਗੁਲਾਮ ਰੱਖਦੇ ਸੀ ਲੋਕ, ਹੁਣ ਤਾਂ ਆਪਾਂ ਨੌਕਰ ਚਾਕਰ ਰੱਖਦੇ ਹਾਂ ਘਰਾਂ 'ਚ। ਉਹ ਗੁਲਾਮੀ ਦੇ ਕੇ ਗਰੀਬ ਮਾਂ ਪਿਓ ਨੂੰ ਤੈਨੂੰ ਸਦਾ ਵਾਸਤੇ ਗੁਲਾਮ ਬਣਾ ਲੈਂਦੇ ਸੀ। ਕੋਈ ਬੱਚਾ ਰੱਖ ਲੈਂਦਾ ਸੀ, ਕੋਈ ਨੌਜਵਾਨ ਰੱਖ ਲੈਂਦਾ ਸੀ, ਕਿਉਂਕਿ ਉਹ ਸਮਾਂ ਹੀ ਐਸਾ ਸੀ, ਲੋਕ ਗੁਲਾਮ ਹੋ ਜਾਂਦੇ ਸੀ। ਇਹ ਮਹਾਰਾਜ ਜੀ ਵੀ ਕਹਿੰਦੇ ਗੁਲਾਮ ਬਣਦੇ ਆ ਅਸੀਂ। ਕਹਿੰਦੇ ਜੋ ਸਿੱਖ ਗੁਰ ਕਾਰ ਕਮਾਵੈ ਹਉ ਗੁਲਾਮ ਤਿਨਾ ਕਾ ਗੋਲੀਆ। ਮੈਂ ਉਹਦੇ ਗੁਲਾਮਾਂ ਦਾ ਵੀ ਮਹਾਰਾਜ ਜੀ ਕਹਿੰਦੇ ਗੋਲਾ ਬਣਨ ਨੂੰ ਤਿਆਰ ਹਾਂ, ਉਹਦੇ ਨੌਕਰਾਂ ਦਾ ਵੀ ਮੈਂ ਨੌਕਰ ਬਣ ਜਾਵਾਂ। ਐਸੇ ਗੁਰਸਿੱਖ ਜਿਹੜਾ ਹੈ ਹਰੀ ਦੇ ਨਾਲ ਮੈਨੂੰ ਮੇਲ ਦੇਣ। ਹਰ ਰੰਗ ਚਲੂਲੈ ਜੋ ਰਤੇ, ਤਿਨ ਭਿੰਨੀ ਹਰ ਰੰਗ ਚੋਲੀਆ। ਮਹਾਰਾਜ ਜੀ ਅਗਲੀ ਤੁਕ ਵਿੱਚ ਫਿਰ ਬਚਨ ਕਰਦੇ ਨੇ, ਹਰ ਰੰਗ ਚਲੂਲੈ ਜੋ ਰਤੇ, ਜਿਨ੍ਹਾਂ ਦਾ ਮਨ ਤੇ ਇਹ ਸਰੀਰ ਚੋਲਾ। ਮਹਾਰਾਜ ਜੀ ਕਹਿੰਦੇ ਮਨ ਤੇ ਤਨ ਦੋਵੇਂ ਰੰਗੇ ਪਏ ਹਨ। ਹਰ ਰੰਗ ਚਲੂਲੈ ਜੋ ਰਤੇ। ਮਹਾਰਾਜ ਜੀ ਕਹਿੰਦੇ ਹਰੀ ਦੇ ਰੰਗ ਵਿੱਚ ਪਿਆਰਿਓ ਜਿਨ੍ਹਾਂ ਦਾ ਮਨ ਤਨ ਹੀ ਰੰਗਿਆ ਪਿਆ ਹੈ, ਚਲੂਲੇ ਜੋ ਰਤੇ, ਰੰਗ ਮਨ ਤਨ ਦੋਵੇਂ ਉਹਦੇ ਰੰਗ ਵਿੱਚ ਮਹਾਰਾਜ ਜੀ ਕਹਿੰਦੇ ਰਤੇ ਹੋਏ ਹਨ। ਤਿਨ ਭਿੰਨੀ ਹਰ ਰੰਗ ਚੋਲੀਆ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦਾ ਸਰੀਰ ਵੀ ਉਹਦਾ ਚੋਲਾ ਵੀ ਉਹ ਮਾਲਕ ਦੇ ਪ੍ਰਭੂ ਦੇ ਰੰਗ ਵਿੱਚ ਰਤਾ ਪਿਆ। ਹਰ ਕਿਰਪਾ ਹਰ ਕਿਰਪਾ ਨਾਨਕ ਮੇਲ ਗੁਰ।
ਕਰ ਕਿਰਪਾ ਨਾਨਕ ਮੇਲ ਗੁਰ, ਪੈ ਸਿਰ ਵੇਚਿਆ ਮੋਲੀਆ। ਮਹਾਰਾਜ ਜੀ ਕਹਿੰਦੇ ਕਿਰਪਾ ਕਰ ਦੇਵੋ ਪ੍ਰਭੂ ਜੀ, ਉਹ ਮਿਹਰ ਕਰ ਦਿਓ, ਕਰ ਕਿਰਪਾ ਨਾਨਕ ਮੇਲ ਗੁਰ। ਮਹਾਰਾਜ ਜੀ ਕਹਿੰਦੇ ਨਾਨਕ ਤੇ ਕਿਰਪਾ ਕਰ ਦੇਵੋ, ਉਹ ਗੁਰੂ ਦਾ ਮੇਲ, ਸੱਚੇ ਗੁਰੂ ਦਾ ਮੇਲ ਹੋ ਜਾਵੇ, ਜਿਹੜਾ ਮੇਲ ਕਰਾਂਦਾ। ਮਹਾਰਾਜ ਜੀ ਕਹਿੰਦੇ ਪੈ ਸਿਰ ਵੇਚਿਆ ਮੋਲੀਆ, ਉਹਨੂੰ ਵੀ ਮੈਂ ਸਿਰ ਵੱਢ ਕੇ ਵੇਚਦਾ, ਮੈਂ ਸਿਰ ਉਹਦੇ ਚਰਨਾਂ ਵਿੱਚ ਅਰਪਣ ਕਰ ਦੇਵਾਂ। ਮਹਾਰਾਜ ਜੀ ਕਹਿੰਦੇ ਮਨ ਤਨ ਹੀ ਉਹਨੂੰ ਸੌਂਪ ਦੇਵਾਂ ਜਿਹੜਾ ਸੱਚੇ ਗੁਰੂ ਨਾਲ ਮੇਲ ਕਰਾ ਦੇਵੇ। ਮਹੱਲਾ ਚੌਥਾ। ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ ਜੀ। ਔਗਣੀ ਭਰਿਆ ਸਰੀਰ ਹੈ, ਸੰਤੋ ਨਿਰਮਲ ਹੋਏ। ਮਹਾਰਾਜ ਜੀ ਕਥਨ ਕਰਦੇ ਨੇ ਕਿ ਔਗਣਾਂ ਦਾ ਭਰਿਆ ਇਹ ਸਰੀਰ ਹੈ, ਔਗਣੀ ਭਰਿਆ ਸਰੀਰ ਹੈ ਕਿਉ ਸੰਤੋ। ਇਹ ਪ੍ਰਸ਼ਨ ਕਰਦੇ ਨੇ ਮਹਾਰਾਜ, ਪ੍ਰਸ਼ਨ ਕਰਦੇ ਨੇ ਪ੍ਰਭੂ ਅੱਗੇ, ਪਰਮੇਸ਼ਰ ਅੱਗੇ। ਉੱਤਰ ਦੇਣਗੇ ਅਗਲੀ ਪੰਕਤੀ ਵਿੱਚ, ਔਗਣੀ ਭਰਿਆ ਸਰੀਰ ਹੈ ਕਿਉ ਸੰਤੋ ਨਿਰਮਲ ਹੋਏ। ਮਹਾਰਾਜ ਜੀ ਕਹਿੰਦੇ ਪਰਮੇਸ਼ਰ ਸਤਿਗੁਰੂ ਜੀ ਔਗਣਾਂ ਦਾ ਭਰਿਆ ਇਹ ਸਰੀਰ ਹੈ, ਕਿਸ ਤਰ੍ਹਾਂ ਨਿਰਮਲ ਹੋਵੇਗਾ? ਮੈਨੂੰ ਆਨਸਰ ਦੇਵੋ, ਉੱਤਰ ਦਿਓ। ਇਹ ਔਗਣਾਂ ਦੇ ਭਰੇ ਸਰੀਰ ਨੂੰ, ਇਹ ਗੰਦਗੀ ਦੇ ਭਰੇ ਚੋਲੇ ਨੂੰ ਮੈਂ ਕਿਸ ਤਰ੍ਹਾਂ ਨਿਰਮਲ ਕਰਾਂ? ਮੈਨੂੰ ਰਸਤਾ, ਮਾਰਗ, ਢੰਗ, ਕੋਈ ਤਰੀਕਾ ਦੱਸ ਦੇਵੋ। ਗੁਰਮੁਖ ਗੁਣ ਵਿਹਾਜੀਐ, ਮਲ ਹਉਮੈ ਕੱਢੈ ਧੋਏ। ਅੱਗੇ ਮਹਾਰਾਜ ਜੀ ਉੱਤਰ ਦੇ ਰਹੇ ਹਨ, ਕਹਿੰਦੇ ਗੁਰੂ ਦੀ ਮੱਤ ਲੈ ਕੇ ਗੁਣਾਂ ਨਾਲ ਇਹ ਭਰ ਜਾਂਦਾ ਹੈ, ਔਗਣ ਲਹਿ ਜਾਂਦੇ ਹਨ, ਮੈਲੀ ਮੱਤ ਲਹਿ ਜਾਂਦੀ ਹੈ, ਧੁੱਪ ਜਾਂਦਾ ਭਾਈ ਇਹ ਚੋਲਾ। ਕਹਿੰਦੇ ਜਿਹੜਾ ਔਗਣਾਂ ਦਾ ਭਰਿਆ ਚੋਲਾ ਹੈ, ਮਹਾਰਾਜ ਜੀ ਕਹਿੰਦੇ ਐਵੇਂ ਧੁੱਪਣਾ। ਗੁਰਮੁਖ ਗੁਣ ਵਿਹਾਜੀਏ, ਕਿਉਂ ਗੁਰਮੁਖ ਜਨ, ਸੇਵਕ ਜਨ, ਭਗਤ ਜਨ ਔਗਣਾਂ ਦਾ ਨਾਸ ਕਰ ਲੈਂਦੇ ਨੇ, ਗੁਣਾਂ ਨੂੰ ਇਕੱਤਰ ਕਰਦੇ ਹਨ। ਉਹ ਗੁਰੂ ਦੀ ਮੱਤ ਲੈ ਕੇ ਗੁਣ ਇਕੱਠੇ ਕਰਦੇ ਹਨ, ਇਹ ਗੁਣਾਂ ਨਾਲ ਹੀ ਧੁੱਪਣਾ, ਕੋਈ ਸਾਬਣ ਨਾਲ ਨਹੀਂ ਧੁੱਪਣਾ। ਮਹਾਰਾਜ ਜੀ ਕਹਿੰਦੇ ਚਮੜੀ ਸਾਡੀ ਸਾਬਣ ਨਾਲ ਧੁੱਪ ਸਕਦੀ ਹੈ, ਪਰ ਔਗਣ ਥੋੜਾ ਸਾਬਣ ਨਾਲ ਧੁੱਪਣੇ ਹਨ। ਮਹਾਰਾਜ ਜੀ ਜਪਜੀ ਸਾਹਿਬ ਵਿੱਚ 20ਵੀਂ ਪੌੜੀ ਵਿੱਚ ਵੀ ਉਚਾਰਨ ਕਰਦੇ ਹਨ, ਭਰੀਏ ਮੱਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਮਹਾਰਾਜ ਜੀ ਕਹਿੰਦੇ ਜੇ ਭਾਈ ਮਨ ਪਾਪਾਂ ਨਾਲ ਭਰ ਗਿਆ, ਉਸ ਦੇ ਸਾਬੂਨ ਨਾਲ ਨਹੀਂ ਧੋਣਾ, ਸਾਬਣ ਨਾਲ ਨਹੀਂ ਧੋ ਸਕਦੇ ਭਾਈ। ਮਹਾਰਾਜ ਜੀ ਕਹਿੰਦੇ ਉਹ ਤਾਂ ਗੁਰੂ ਦੀ ਮੱਤ ਨਾਲ ਹੀ ਧੁੱਪਣਾ ਹੈ, ਗੁਰੂ ਦੇ ਗੁਣ ਇਕੱਤਰ ਕਰਾਂਗੇ ਤਾਂ ਧੋ ਲਾਂਗੇ। ਇੱਥੇ ਵੀ ਮਹਾਰਾਜ ਜੀ ਜਵਾਬ ਦੇ ਰਹੇ ਨੇ, ਕਹਿੰਦੇ ਗੁਰਮੁਖ ਜਨ ਗੁਣ ਇਕੱਤਰ ਕਰਦੇ ਨੇ, ਵਿਹਾਜਦੇ ਹਨ, ਮਲ ਹਉਮੈ ਕੱਢੈ ਧੋਏ। ਇਹ ਮਲ ਨੂੰ, ਹਉਮੈ ਦੇ ਨੂੰ ਕੱਢ ਕੇ ਧੋ ਦਿੰਦੇ ਹਨ। ਸੱਚ ਵਣਜੈ ਰੰਗ ਸਿਉ, ਸੱਚ ਸੌਦਾ ਹੋਏ। ਦੇਖੋ ਮਹਾਰਾਜ ਜੀ ਕਹਿੰਦੇ ਸੱਚੇ ਨਾਮ ਦੀ ਵਪਾਰੀ ਹਨ, ਸੱਚ ਦਾ ਹੀ ਵਣਜ ਕਰਦੇ ਹਨ, ਸੱਚ ਵਣਜ ਰੰਗ ਸਿਉ। ਉਹਦੇ ਰੰਗ ਦੇ ਵਿੱਚ ਉਹ ਸੱਚ ਨਾਮ ਦਾ ਭਾਈ ਸ਼ੁਭ ਗੁਣਾਂ ਰੂਪੀ ਵਸਤੂਆਂ ਦਾ ਵਣਜ ਕਰਦੇ ਹਨ। ਭਗਤ ਜਨ, ਗੁਰਮੁਖ ਜਨ ਉਹ ਸੱਚੇ ਨਾਲ ਹੀ ਸੌਦਾ ਕਰਦੇ ਹਨ, ਸੱਚੇ ਦਾ ਹੀ ਸੌਦਾ ਵੇਚਦੇ ਹਨ, ਸੱਚੇ ਤੋਂ ਹੀ ਸੌਦਾ ਗੁਣਾਂ ਦਾ ਮੁੱਲ ਦੇ ਕੇ ਲੈ ਲੈਂਦੇ ਹਨ ਨਾਮ। ਮਹਾਰਾਜ ਜੀ ਕਹਿੰਦੇ ਸੱਚੇ ਤੇ ਵਣਜਾਰੇ ਹਨ, ਵਪਾਰੀ ਹਨ, ਸੱਚੇ ਤੋਂ ਸੱਚੀ ਵਸਤੂ ਲੈ ਕੇ ਉਹ ਸੱਚੇ ਦੀ ਅੱਗੇ ਸੌਦਾ ਕਰਦੇ ਹਨ, ਵਣਜ ਕਰਦੇ ਹਨ, ਅੱਗੇ ਵੀ ਸੱਚੀ ਵਸਤੂ ਹੀ ਦਿੰਦੇ ਹਨ ਦੁਨੀਆ ਨੂੰ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਵਿਵਹਾਰ ਹੀ ਸੱਚ ਨਾਲ ਹੈ। ਤੋਟਾ ਮੂਲ ਨਾ ਆਵਈ, ਲਾਹਾ ਹਰ ਭਾਵੈ ਸੋਏ। ਮਹਾਰਾਜ ਜੀ ਕਹਿੰਦੇ ਫਿਰ ਤੋਟ ਕਿੱਥੋਂ ਆਉਣੀ ਹੈ? ਫਿਰ ਤੋਟ ਆਉਂਦੀ ਨਹੀਂ। ਤੋਟਾ ਮੂਲ ਨਾ ਆਵਈ, ਮੁੱਲ ਹੀ ਐਸਾ ਅਮੋਲਕ ਚੀਜ਼ ਹੈ, ਇਹਦੇ ਵਿੱਚ ਤੋਟ ਨਹੀਂ ਆਉਂਦੀ, ਲਾਭ ਹੀ ਲਾਭ ਹੁੰਦਾ। ਸੰਸਾਰੀ ਵਪਾਰ ਕੋਈ ਵਾਧੇ ਘਾਟੇ ਦਾ ਹੁੰਦਾ, ਕਦੀ ਵਪਾਰ ਵਿੱਚ ਵਾਧਾ ਆ ਗਿਆ, ਕਦੀ ਦੋ ਪੈਸੇ ਘਟ ਗਿਆ, ਕਦੀ ਵੱਧ ਗਿਆ, ਪਰ ਸੱਚਾ ਧਨ ਹੈ ਨਾਮ ਦਾ। ਮਹਾਰਾਜ ਜੀ ਕਹਿੰਦੇ ਤੋਟਾ ਨਹੀਂ ਆਉਂਦਾ। ਤੋਟਾ ਮੂਲ ਨਾ ਆਵਈ, ਮੁੱਲ ਦੇ ਵਿੱਚ ਕੋਈ ਵਾਧ ਘਾਟ ਨਹੀਂ ਹੁੰਦੀ। ਮਹਾਰਾਜ ਜੀ ਕਹਿੰਦੇ ਇਹ ਵੱਧਦਾ ਜਾਂਦਾ, ਗੁਣ ਵੱਧਦੇ ਜਾਂਦੇ। ਲਾਹਾ ਹਰ ਭਾਵੈ ਸੋਏ। ਮਹਾਰਾਜ ਜੀ ਕਹਿੰਦੇ ਜਿਹੜਾ ਇਹਨੂੰ ਸੱਚੇ ਮਾਲਕ ਨੂੰ ਚੰਗਾ ਲੱਗਦਾ, ਇਹ ਤੇ ਹਰੀ ਭਾ ਜਾਂਦੇ ਹਨ, ਉਹ ਲਾਭ ਹੀ ਲਾਭ ਲੈਂਦਾ, ਉਹ ਲਾਭ ਖੱਟ ਲੈਂਦਾ ਇਸ ਜ਼ਿੰਦਗੀ ਦਾ, ਇਹ ਮਨੁੱਖਾ ਜੀਵਨ ਦਾ ਲਾਭ ਲੈ ਲੈਂਦਾ। ਨਾਨਕ ਤਿਨ ਸੱਚ ਵਣਜਿਆ, ਜਿਨ੍ਹਾਂ ਧੁਰ ਲਿਖਿਆ ਪ੍ਰਾਪਤ ਹੋਏ। ਤੇ ਅਖੀਰਲੀ ਤੁਕ ਵਿੱਚ ਮਹਾਰਾਜ ਜੀ ਫਿਰ ਬੇਨਤੀ ਕਰਦੇ, ਨਾਨਕ ਤਿਨ ਸੱਚ ਵਣਜਿਆ, ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਸੱਚ ਦਾ ਵਣਜ ਕੀਤਾ, ਜਿਨ੍ਹਾਂ ਧੁਰ ਲਿਖਿਆ ਪ੍ਰਾਪਤ ਹੋਏ, ਜਿਨ੍ਹਾਂ ਦੇ ਮਹਾਰਾਜ ਜੀ ਕਹਿੰਦੇ ਧੁਰ ਤੋਂ ਭਾਈ ਲਿਖਿਆ ਹੁੰਦਾ ਹੈ ਸ਼ੁਭ, ਜਿਨ੍ਹਾਂ ਦੇ ਕਰਮ ਸ਼ੁਭ ਹੁੰਦੇ ਹਨ, ਮਹਾਰਾਜ ਜੀ ਕਹਿੰਦੇ ਉਹੀ ਇਸ ਵਣਜ ਦਾ ਲਾਭ ਲੈ ਸਕਦੇ ਹਨ ਜੀ। ਪੌੜੀ ਪਾਤਸ਼ਾਹ ਜੀ ਅੱਗੇ ਪੌੜੀ ਆਰੰਭ ਕਰਦੇ ਹਨ ਜੀ। ਸਲਾਹੀ ਸੱਚ ਸਲਾਹਣਾ, ਸੱਚ ਸੱਚਾ ਪੁਰਖ ਨਿਰਾਲੇ। ਤੇ ਮਹਾਰਾਜ ਜੀ ਫਿਰ ਸਿਫਤ ਗਾਉਂਦੇ ਹਨ, ਕਹਿੰਦੇ ਉਹਦੀ ਸਲਾਹ ਕਰ, ਸਲਾਹੀ ਸੱਚ ਸਲਾਹਣਾ। ਮਹਾਰਾਜ ਜੀ ਕਹਿੰਦੇ ਉਹਦੀ ਸਲਾਹ ਕਰ, ਉਹਦੀ ਸਿਫਤ ਕਰ ਸੱਚੇ ਦੀ, ਕਿਉਂ ਸੱਚਾ ਪੁਰਖ ਨਿਰਾਲੇ, ਉਹ ਸੱਚਾ ਪੁਰਖ ਹੈ। ਮਹਾਰਾਜ ਜੀ ਕਹਿੰਦੇ ਉਹ ਮਾਲਕ ਹਰੀ ਪ੍ਰਭੂ ਸੱਚ ਸੇਵੀ ਸੱਚ ਮਨ ਵਸੈ।
ਸੱਚ ਸੱਚਾ ਹਰ ਰਖਵਾਲੇ। ਮਹਾਰਾਜ ਜੀ ਕਹਿੰਦੇ ਉਹ ਸੱਚਾ ਹੈ ਹਰੀ, ਉਹਨੂੰ ਸੇਵਨਾ ਕਰੀਏ, ਸੇਵਨਾ ਤੋਂ ਭਾਵ ਕਿ ਸੱਚੇ ਨੂੰ ਜਪਣਾ ਕਰੀਏ, ਉਹ ਸੱਚਾ ਹੀ ਮਨ ਦੇ ਵਿੱਚ ਵਸਦਾ ਹੈ। ਮਹਾਰਾਜ ਜੀ ਕਹਿੰਦੇ ਮਨ ਨੂੰ ਸ਼ਾਂਤ ਕਰ ਦਿੰਦਾ, ਠੰਡਾ ਕਰ ਦਿੰਦਾ ਹੈ। ਮਹਾਰਾਜ ਜੀ ਕਹਿੰਦੇ ਸੱਚ ਸੇਵੀ ਸੱਚ ਮਨ ਵਸੈ, ਸੱਚ ਸੱਚਾ ਹਰ ਰਖਵਾਲੇ। ਮਹਾਰਾਜ ਜੀ ਕਹਿੰਦੇ ਸੱਚਾ ਹੀ ਰਾਖੀ ਕਰਦਾ, ਰਖਵਾਲਾ ਬਣਦਾ ਹੈ। ਸੱਚ ਸੱਚਾ ਜਿਨੀ ਰਾਧਿਆ, ਸੇ ਜਾਏ ਰਲੇ ਸੱਚ ਨਾਲੇ। ਮਹਾਰਾਜ ਜੀ ਕਹਿੰਦੇ ਭਾਈ ਜਿਨ੍ਹਾਂ ਨੇ ਸੱਚੇ ਨੂੰ, ਮਾਲਕ ਦੇ ਸੱਚੇ ਦੀ ਆਰਾਧਨਾ ਕੀਤੀ, ਜਿਨ੍ਹਾਂ ਜਗਿਆਸੂਆਂ ਨੇ, ਪ੍ਰਾਨੀਆਂ ਨੇ, ਮਹਾਰਾਜ ਜੀ ਕਹਿੰਦੇ ਉਹਦੀ ਸੱਚੇ ਮਾਲਕ ਦੀ, ਸੱਚੇ ਪਰਮੇਸ਼ਰ ਦੀ ਆਰਾਧਨਾ ਕੀਤੀ, ਸੇ ਜਾਏ ਰਲੇ ਸੱਚ ਨਾਲੇ। ਤੇ ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਹੀ ਰਲ ਗਏ। ਸੱਚੇ ਦੀ ਆਰਾਧਨਾ ਕਰਨ ਵਾਲੇ ਜਗਿਆਸੂ ਗੁਰਮੁਖ ਜਨ ਉਹ ਸੱਚੇ ਵਿੱਚ ਹੀ ਮਿਲ ਗਏ, ਸੱਚ ਹੀ ਹੋ ਗਏ। ਕਿਉਂਕਿ ਜੇ ਵਾਰ-ਵਾਰ ਸੱਚੇ ਨੂੰ ਦ੍ਰਿੜ ਕਰਾਂਗੇ, ਸੱਚੇ ਦੀ ਬਾਣੀ ਪੜ੍ਹਾਂਗੇ, ਸੱਚੇ ਦੇ ਗੁਣ ਧਾਰਨ ਕਰਾਂਗੇ, ਤੇ ਸੱਚੇ ਵਿੱਚ ਹੀ ਇੱਕਮਿਕ ਹੋ ਜਾਵਾਂਗੇ। ਜੋ ਪਾਣੀ ਸੰਗ ਪਾਣੀ, ਜਿਵੇਂ ਮਹਾਰਾਜ ਜੀ ਨੌਵੇਂ ਪਾਤਸ਼ਾਹ ਜੀ ਕਹਿੰਦੇ ਹਨ, ਕਹਿੰਦੇ ਕਿ ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ ਤਾਂ ਉਹਨੂੰ ਕੋਈ ਵੱਖ ਨਹੀਂ ਕਰ ਸਕਦਾ। ਉਹ ਸੱਚ ਦੇ ਵਿੱਚ ਸੱਚ ਜਦੋਂ ਮਿਲ ਜਾਂਦਾ, ਉਹਨੂੰ ਕੋਈ ਤੋੜ ਨਹੀਂ ਸਕਦਾ, ਵੱਖ ਨਹੀਂ ਕਰ ਸਕਦਾ। ਇਸੇ ਤਰ੍ਹਾਂ ਮਨੁੱਖਾ ਜੀਵਨ ਹੈ, ਜਦੋਂ ਸੱਚੇ ਨੂੰ ਕੋਈ ਰਾਧਦਾ, ਸੱਚੇ ਦੀ ਜੋਤ ਮਾਲਕ ਦੀ ਜਗ ਰਹੀ ਹੈ, ਉਹਦੀ ਆਰਾਧਨਾ ਕਰਦਾ ਹਰੀ ਦੀ, ਪ੍ਰਭੂ ਦੀ, ਪਰਮੇਸ਼ਰ ਦੀ, ਉਹਦੇ ਵਿੱਚ ਹੀ ਇੱਕ ਮਿੱਕ ਹੋ ਜਾਂਦਾ ਹੈ। ਜਿਨੀ ਸੱਚ ਰਾਧਿਆ ਸੇ ਜਾਏ ਰਲੈ ਸੱਚ ਨਾਲੇ। ਸੱਚ ਸੱਚਾ ਜਿਨੀ ਨਾ ਸੇਵਿਆ, ਸੇ ਮਨਮੁਖ ਮੂੜ ਬੇਤਾਲੇ। ਫਿਰ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਜਪਿਆ ਨਹੀਂ ਮਨਮੁਖਾਂ ਨੇ, ਉਹਨਾਂ ਪ੍ਰਤਾਏ ਪੰਕਤੀ ਉਚਾਰਨ ਕਰਦੇ ਹਨ। ਕਹਿੰਦੇ ਸੱਚ ਸੱਚਾ ਜਿਨੀ ਨਾ ਸੇਵਿਆ, ਜਿਨ੍ਹਾਂ ਨੇ ਸੱਚ ਨੂੰ ਸੱਚੇ ਨੂੰ ਜਪਿਆ ਨਹੀਂ ਹੈ, ਜਿਨ੍ਹਾਂ ਨੇ ਉਹਦਾ ਆਰਾਧਨ ਨਹੀਂ ਕੀਤਾ ਮਨਮੁਖਾਂ ਨੇ, ਸੇ ਮਨਮੁਖ ਹਨ। ਮਹਾਰਾਜ ਜੀ ਕਹਿੰਦੇ ਉਹ ਮਨਮੁਖ ਹਨ, ਮੂੜ ਮਤੀਏ ਹਨ, ਬੇਤਾਲੇ ਭੂਤਨੇ ਹਨ। ਕਹਿੰਦੇ ਮਨ ਦੀ ਮਰਜ਼ੀ ਵਾਲੇ ਹਨ। ਐਸੇ ਮਨੁੱਖ ਭੂਤ ਹੀ ਹੁੰਦੇ ਹਨ ਜਿਹੜੇ ਉਹਦੀ ਆਰਾਧਨਾ ਨਹੀਂ ਕਰਦੇ, ਉਹਨੂੰ ਜਪ ਨਹੀਂ ਸਕਦੇ। ਇਹ ਮਨੁੱਖਾ ਜਨਮ ਪਾ ਕੇ ਸਤਿਗੁਰੂ ਜੀ ਗੁਰੂ ਰਾਮਦਾਸ ਜੀ ਕਹਿੰਦੇ ਮਨਮੁਖ ਮੂੜ ਬੇਤਾਲੇ, ਬੇਤਾਲੇ ਭੂਤਾਂ ਨੂੰ ਕਹਿੰਦੇ ਆ, ਬੇਤਾਲੇ ਹਨ, ਮੂੜ ਹਨ, ਮੂੜ ਮਤ ਕਰਨ ਵਾਲੇ ਹਨ। ਉਹ ਆਲ ਪਤਾਲ ਮੂੰਹੋਂ ਬੋਲਦੇ, ਉਹ ਪੀਤੇ ਮਦ ਮਤ ਵਾਲੇ।
ਅਖੀਰਲੀ ਤੁਕ ਹੈ ਇਸ ਪੌੜੀ ਦੀ। ਮਹਾਰਾਜ ਜੀ ਕਹਿੰਦੇ ਫਿਰ ਐਸੇ ਮਨੁੱਖ ਕੀ ਕਰਦੇ ਹਨ? ਕਹਿੰਦੇ ਅਰਲ ਬਰਲ ਬੋਲਦੇ ਹਨ, ਆਲ ਪਤਾਲ ਮੁਖੋਂ ਬੋਲਦੇ, ਮੂੰਹੋਂ ਬੋਲਦੇ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਬੋਲ ਵੀ ਐਸੇ ਹੁੰਦਾ ਜਿਹੜੇ ਮੂੜ੍ਹ ਬੇਤਾਲੇ ਲੋਕ ਹੁੰਦੇ ਹਨ, ਸ਼ਰਾਬੀ, ਜਿਨ੍ਹਾਂ ਨੇ ਸ਼ਰਾਬ ਪੀ ਲਈ। ਮਹਾਰਾਜ ਜੀ ਕਹਿ ਰਹੇ ਨੇ ਮੂੜ੍ਹ ਮਤ ਮਹਾਰਾਜ ਜੀ ਕਹਿੰਦੇ ਕਰਦੇ ਹਨ, ਆਲ ਪਤਾਲ ਮੁਖੋਂ ਬੋਲਦੇ, ਉਹ ਪੀਤੇ ਮਦ ਕਹਿੰਦੇ ਹਨ ਸ਼ਰਾਬ ਨੂੰ। ਤੇ ਮਹਾਰਾਜ ਜੀ ਮਦ ਕਹਿ ਰਹੇ ਹਨ, ਕਹਿੰਦੇ ਜਦੋਂ ਮਦ ਕੋਈ ਪੀ ਲੈਂਦਾ ਨਾ, ਦਾਰੂ ਸ਼ਰਾਬ ਕੋਈ ਵੀ ਨਸ਼ਾ ਕਰਦਾ ਤੇ ਉਹਦੀ ਮੱਤ ਤੇ ਪਰਦਾ ਪੈ ਜਾਂਦਾ, ਉਹਨੂੰ ਸੂਝ-ਬੂਝ ਨਹੀਂ ਰਹਿੰਦੀ ਕੀ ਬੋਲ ਰਿਹਾ, ਪਤਾ ਨਹੀਂ ਰਹਿੰਦਾ, ਥੋੜੇ ਚਿਰ ਬਾਅਦ ਭੁੱਲ ਜਾਂਦਾ ਭੈਣ ਭਰਾ, ਫਿਰ ਆਪਣੀ ਮਰਜ਼ੀ ਨਾਲ ਹੀ ਮਨੁੱਖ ਬੋਲਦਾ, ਆਪਣੀ ਮਰਜ਼ੀ ਨਾਲ ਕਿਸੇ ਨੂੰ ਗਾਲਾਂ ਕੱਢੀ ਜਾਂਦਾ, ਮਾੜੇ ਬੋਲ ਬੋਲੀ ਜਾਂਦਾ, ਕੋਈ ਇਹ ਨਹੀਂ ਦੇਖਦਾ ਕਿ ਭੈਣ ਭਰਾ ਖੜਾ ਹੈ, ਮਾਂ ਪਿਓ ਖੜਾ ਹੈ, ਫਿਰ ਐਸੀ ਮੱਤ ਹੋ ਜਾਂਦੀ ਹੈ ਬਹੁਤਾ ਨਸ਼ਾ ਕਰਨ ਨਾਲ। ਤੇ ਮਹਾਰਾਜ ਜੀ ਵੀ ਉਸ ਪ੍ਰਥਾ ਗੁਰੂ ਰਾਮਦਾਸ ਜੀ ਕਹਿ ਰਹੇ ਨੇ, ਉਹ ਆਲ ਪਤਾਲ ਮੂੰਹੋਂ ਬੋਲਦੇ, ਜੋ ਪੀਤੇ ਮਦ, ਸ਼ਰਾਬ ਨੂੰ ਕਹਿੰਦੇ ਨੇ ਪੀਤੇ ਮਦ ਮਤ ਵਾਲੇ, ਕਹਿੰਦੇ ਮੱਤ ਵੱਜ ਜਾਂਦੀ ਹੈ, ਮੱਤ ਭ੍ਰਿਸ਼ਟ ਹੋ ਜਾਂਦੀ ਹੈ, ਫਿਰ ਜੋ ਮਰਜ਼ੀ ਬੋਲੀ ਜਾਣ, ਐਸੇ ਮਨੁੱਖ ਹੁੰਦੇ ਹਨ। ਮਹਾਰਾਜ ਜੀ ਕਹਿੰਦੇ ਇਸ ਕਰਕੇ ਸਤਿਗੁਰੂ ਜੀ ਇੱਥੇ ਸ਼ਲੋਕ ਪੌੜੀ ਦੀ ਸਮਾਪਤੀ ਕਰਦੇ ਹਨ। ਮਹਾਰਾਜ ਜੀ ਕਹਿੰਦੇ ਸਦਾ ਹੀ ਐਸੀਆਂ ਚੀਜ਼ਾਂ ਤੋਂ ਪਰਹੇਜ਼ ਕਰੀਏ, ਤਿਆਗਣ ਦੀ ਕੋਸ਼ਿਸ਼ ਕਰੀਏ ਜਿਹੜੀ ਮੱਤ ਭ੍ਰਿਸ਼ਟ ਕਰਦੀਆਂ ਹਨ, ਕਿਉਂਕਿ ਉਹੀ ਚੀਜ਼ ਸਾਨੂੰ ਖਾਣੀ ਚਾਹੀਦੀ ਹੈ, ਪੀਣੀ ਚਾਹੀਦੀ ਹੈ, ਵਰਤਣੀ ਚਾਹੀਦੀ ਹੈ, ਜਿਹਦੇ ਨਾਲ ਸਾਡੀ ਮੱਤ ਸਹੀ ਰਹੇ। ਤੇ ਪਰ ਮੱਤ ਜਦੋਂ ਭ੍ਰਿਸ਼ਟ ਹੋ ਜਾਂਦੀ ਹੈ, ਬੁੱਧੀ ਤੇ ਪਰਦਾ ਪੈ ਜਾਂਦਾ, ਫਿਰ ਇੱਕ ਦੂਜੇ ਦਾ ਪਤਾ ਨਹੀਂ ਲੱਗਦਾ ਕਿ ਕੌਣ ਸਾਹਮਣੇ ਹੈ, ਕੌਣ ਸਿਆਣਾ ਹੈ, ਕੌਣ ਨਿਆਣਾ ਹੈ, ਕੌਣ ਸਾਹਮਣੇ ਹੈ ਆਪਣੇ ਬਰਾਬਰ ਦਾ। ਫਿਰ ਕਿਉਂਕਿ ਨਸ਼ਾ ਮੱਤ ਮਾਰ ਦਿੰਦਾ, ਨਸ਼ਾ ਜਿਹੜਾ ਉਹ ਦਿਮਾਗ ਦਾ ਕੰਮ ਕਰਨਾ ਬੰਦ ਕਰ ਦਿੰਦਾ। ਇਸ ਕਰਕੇ ਮਹਾਰਾਜ ਜੀ ਬਾਣੀ ਵਿੱਚ ਵੀ ਮਹਾਰਾਜ ਜੀ ਘਰੇ ਸਮਝਾਉਂਦੇ ਹਨ ਸਾਨੂੰ, ਕਹਿੰਦੇ ਐਸੀ ਚੀਜ਼ਾਂ ਤੋਂ ਮਨੁੱਖ ਨੂੰ ਦੂਰ ਹੀ ਰਹਿਣਾ ਚਾਹੀਦਾ। ਸਦਾ ਹੀ ਨਾਮ ਦਾ ਨਸ਼ਾ ਕਰੀਏ, ਬਾਣੀ ਦਾ ਨਸ਼ਾ ਕਰੀਏ, ਬਾਣੀ ਪੜ੍ਹੀਏ, ਗੁਰੂ ਦੇ ਦਰਸ਼ਨ ਕਰੀਏ, ਜਿਹੜਾ ਕਿ ਆਤਮਾ ਨੂੰ ਨਿਰਮਲ ਬਣਾਉਂਦਾ ਹੈ। ਇਹ ਸੱਚੇ ਨਾਮ ਦਾ ਐਸਾ ਰੰਗ ਹੈ, ਨਸ਼ਾ ਹੈ, ਜਿਹੜੇ ਗੁਰਸਿੱਖ ਨੂੰ ਚੜ੍ਹ ਜਾਂਦਾ ਉਹਨੂੰ ਦੂਜਿਆਂ ਦੁਨਿਆਵੀ ਨਸ਼ਿਆਂ ਦੀ ਕਿਤੇ ਲੋੜ ਪੈਂਦੀ ਹੈ? ਸਭ ਕੁਛ ਹੀ ਮਨੁੱਖ ਤਿਆਗ ਦਿੰਦਾ, ਇੱਕੋ ਮਾਲਕ ਦੇ ਨਾਲ ਹੀ ਉਹਦਾ ਰਿਸ਼ਤਾ ਬਣ ਜਾਂਦਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਭਾਈ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਭਾਈ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ ਲੈਣ। ਆਈਆਂ ਭਾਈ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।